ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ ਤੇ ਅੱਜ ਇੱਕ ਵੱਖਰੀ ਪੇਸ਼ਕਸ਼ ਲੈ ਕੇ ਤੁਹਾਡੇ ਮੁਖਾਤਬ ਹੈਗੇ ਹਾਂ। ਬਹੁਤ ਸਾਰੇ ਸਾਡੇ ਪੰਜਾਬੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਰਹਿੰਦੇ ਹੈਗੇ ਨੇ। ਬਹੁਤੇ ਤਾਂ ਸ਼ਹਿਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਪਰ ਕੁਝ ਕੁ ਜਿਹੜੇ ਸਾਡੇ ਪੰਜਾਬੀ ਹੈਗੇ ਨੇ ਉਹ ਪਿੰਡਾਂ ਵਾਲਾ ਕਲਚਰ ਇਸ ਵੈਸਟਰਨ ਕੰਟਰੀਆਂ ਦੇ ਵਿੱਚ ਵੀ ਲੈ ਕੇ ਆਏ ਹੋਏ ਨੇ। ਬਹੁਤ ਸਾਰੇ ਖੇਤਾਂ ਦੇ ਵਿੱਚ ਰਹਿੰਦੇ ਨੇ। ਇਸ ਕਰਕੇ ਸਾਡੀ ਵੱਖਰੀ ਪੇਸ਼ਕਸ਼ ਹੈਗੀ ਹੈ। ਅਸੀਂ ਤੁਹਾਡੇ ਨਾਲ ਅੱਜ ਰਾਜ ਭਾਜੀ ਨੂੰ ਮਿਲਾਵਾਂਗੇ, ਸੰਜੀਵ ਭਾਜੀ ਨੂੰ ਮਿਲਾਵਾਂਗੇ। ਉਹਨਾਂ ਦਾ ਪਰਿਵਾਰ ਇੱਥੇ ਮੌਜੂਦ ਹੈਗਾ, ਖੇਤਾਂ ਦੇ ਵਿੱਚ ਘਰ ਹੈਗਾ, ਮੱਝਾਂ ਰੱਖੀਆਂ ਹੋਈਆਂ ਨੇ, ਘੋੜੇ ਰੱਖੇ ਹੋਏ ਨੇ ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨਿਵੇਕਲੀਆਂ ਇੱਥੇ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਆਓ ਇਸ ਖਾਸ ਪੇਸ਼ਕਸ਼ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਇਸ ਐਂਟਰੀ ਤੋਂ। ਵਾਹ ਜੀ ਵਾਹ, ਰਾਜ ਭਾਜੀ ਸਤਿ ਸ਼੍ਰੀ ਅਕਾਲ।
ਆਓ ਜੀ, ਆਓ ਜੀ ਝੰਡ ਸਾਹਿਬ, welcome.
ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਦੱਸੋ। ਇਹ ਘੋੜਾ?
ਇਹ ਹੈਗਾ ਜੀ ਆਪਣਾ ਘੋੜਾ ਰੇਵਨ।
ਅੱਛਾ, ਕੀ ਨਾਂ ਇਹਦਾ? ਰੇਵਨ?
ਤੇ ਇਹ ਰੇਵਨ, ਹਾਂਜੀ। ਇਹ
ਵੈਸੇ Punjab 'ਚ ਘੋੜਿਆਂ ਘਾੜਿਆਂ ਦਾ ਕਾਫੀ ਰੌਲਾ ਪਿਆ, ਬਾਬੇ ਦਾ ਘੋੜਾ ਕਹਿੰਦੇ ਜਿੱਤਿਆ ਨਹੀਂ, ਹਨਾ? ਤੇ ਤੁਸੀਂ ਵੀ ਜਾਂਦੇ ਆ ਫਿਰ ਉੱਥੇ ਘੋੜੇ ਘਾੜੇ ਲੈ ਕੇ ਜਦੋਂ ਕਿਤੇ ਸ਼ੋਅ ਵਗੈਰਾ ਹੁੰਦਾ?
ਹਾਂ ਚਲੋ, ਹਾਂਜੀ ਹਾਂਜੀ, ਆਪਾਂ ਜਾਂਦੇ ਆ। ਇਹ ਆਪਣਾ ਰਾਈਡਿੰਗ ਵਾਲਾ ਆ।
ਅੱਛਾ,
ਇਹ ਫਰੀਜ਼ਨ ਹੈਗਾ, ਇਹ ਹੈਗੀ 13-14 ਸਾਲ ਦੀ ਉਮਰ ਇਹਦੀ।
ਠੀਕ ਹੈ।
ਤੇ ਇਹਦਾ ਵੈਸੇ ਘੋੜਿਆਂ ਤੇ ਨਹੀਂ ਛੱਡੀਦਾ, ਵੈਸੇ ਰਾਈਡਿੰਗ ਕਰੀਦਾ ਫਿਰ ਤਾਂ ਕਰਦੇ ਜ਼ਿਆਦਾ।
ਅੱਛਾ, ਤੇ ਇੱਕ ਚੀਜ਼ ਮੈਨੂੰ ਦੱਸੋ ਰਾਜ ਭਾਜੀ ਕਿ ਬਹੁਤ ਸਾਰੇ ਸਾਡੇ ਵੀਰ ਤਾਂ ਰਹਿੰਦੇ ਆ ਸ਼ਹਿਰ ਦੇ ਵਿੱਚ, ਜਿੱਥੇ ਗਰੋਸਰੀ ਸਟੋਰ ਕੋਲ ਆ, ਕੋਈ ਵੀ ਸਹੂਲਤ ਚਾਹੀਦੀ ਕੋਲ ਆ।
ਤੇ ਇਸ ਕਰਕੇ ਜਾਣਾ ਬਾਈ। ਹਾਂ।
ਤੁਸੀਂ ਵੱਖਰੇ ਜਿਹੀ ਜਗ੍ਹਾ ਤੇ ਆ ਕੇ ਪਿੰਡ ਜਿਹੇ 'ਚ ਵਸੇ ਹੋ, ਇਹਦਾ ਕਾਰਨ?
ਕਾਰਨ ਵੀ ਹੁਣ ਆਪਾਂ ਆਏ ਪਿੰਡਾਂ ਤੋਂ ਆ, ਪਿੰਡਾਂ ਰਹਿੰਦੇ ਸੀ।
ਹਾਂ ਜੀ,
ਉਹੀ ਮੈਂ ਚਾਹੁੰਦਾ ਸੀ ਵੀ ਆਪਣੀ ਉੱਦਾਂ ਦੀ ਲਾਈਫ ਸਿਮਲਰ ਹੀ ਹੋਵੇ। ਤੇ Punjab ਵਰਗਾ ਤਾਂ ਨਹੀਂ ਬਣ ਸਕਦੇ, ਪਰ Punjab ਤੋਂ ਵੀ ਇਹ ਵੀ ਥੱਲੇ ਨਹੀਂ ਹੈਗਾ, ਵਧੀਆ ਹੀ ਆ Punjab ਤੋਂ ਵੀ।
ਹਾਂ ਠੀਕ ਹੈ।
ਠੀਕ ਹੈ, ਸੋ ਸਿਟੀ ਤਾਂ ਹਰੇਕ ਕੋਈ ਬੰਦਾ ਰਹਿੰਦਾ।
ਹਾਂਜੀ, ਇੱਥੇ ਫਾਰਮ ਹਾਊਸ 'ਚ ਕੀ ਕੁਛ?
ਯੈਸ। ਹਾਂ, ਆਪਣੇ ਹੈਗੇ ਆ ਇਹ 12-13 ਘੋੜੇ ਆ, ਮੱਝਾਂ ਆਪਣੇ ਕੋਲ ਚੋਈਦਾ ਸਵੇਰੇ ਮੱਝਾਂ ਚੋਈਦੀਆਂ।
ਆ ਜਾਓ। ਅੱਛਾ,
ਤੇ ਘੇਹੂ ਆਪਾਂ ਕੱਢੀਦਾ ਆਪਣਾ।
ਮੱਝਾਂ ਆਪਣੀ ਘਰ ਦਾ, ਮਤਲਬ ਨਿਆਣਿਆਂ ਨੂੰ ਘਰ ਦਾ ਦੁੱਧ, ਮੱਖਣ ਸਾਰਾ ਕੁਝ ਕਰਦਾ।
ਹਾਂ ਜੀ, ਆਪਣੀਆਂ। ਹਾਂਜੀ, ਦਹੀਂ ਪੂਰਾ ਜੀ, ਪੂਰਾ ਹੋਰ।
ਅੱਛਾ,
ਤੇ
ਕਿੰਨੇ ਕੁ ਘੋੜੇ ਆਪਣੇ?
ਘੋੜੇ ਹੈਗੇ ਬਾਬਾ ਜੀ ਆਪਣੇ ਕੋਲ ਹੈਗੇ 12-13, ਇੱਕ ਬਾਹਰ ਗਿਆ ਹੈ ਆਪਣੀ ਬਰੀਡਿੰਗ ਲਈ।
ਠੀਕ ਹੈ।
ਤੇ 12 ਇਸ ਵੇਲੇ ਆਪਣੇ ਹੈਗੇ ਆ ਸਟੇਸ਼ਨ ਤੇ ਰਹੇ ਨੇ।
ਆ ਇੱਧਰ ਨੂੰ ਆ ਜਾਓ, ਮੰਜੇ ਤੇ ਬੈਠੇ ਆ, ਕਾਫੀ ਟਾਈਮ ਹੋ ਗਿਆ ਮੰਜੇ ਤੇ ਬੈਠੇ। ਤੇ ਫਾਦਰ ਸਾਹਿਬ ਫਿਰ ਨਾਲ ਰਹਿੰਦੇ?
ਹਾਂਜੀ ਹਾਂਜੀ, ਅਸੀਂ ਨਾਲ ਹੀ ਕੈਬਨ ਵਿੱਚ ਨਾਲ ਹੀ। ਹੁਣ ਤਾਂ ਇੰਡੀਆ ਗਏ ਫਿਲਹਾਲ।
ਅੱਛਾ,
ਹਾਂਜੀ, ਮੰਮੀ ਨਾਲ ਹੀ ਆ ਸਾਰੇ।
ਇੱਥੇ ਵਾਕਿਆ ਹੀ ਮਹਿਸੂਸ ਹੁੰਦਾ ਥੋੜਾ ਜਿਹਾ ਵੱਖਰਾ ਜਿਹਾ, ਹਨਾ, ਜਿੱਦਾਂ ਪਿੰਡਾਂ ਦੇ ਵਿੱਚ ਹੈਗੇ ਆ। ਇਹਦੀ ਖੇਤੀਬਾੜੀ ਕਰਦੇ ਨਾ?
ਖੇਤੀਬਾੜੀ ਆ, ਹਾਂਜੀ, ਉਹ ਕਹੀ ਘਾਹ ਹੀ ਆਪਾਂ ਉਗਾਈਦਾ ਆ ਮੱਝਾਂ ਦਾ, ਮੱਝਾਂ ਦੇ ਘੋੜਿਆਂ ਲਈ। ਇੱਧਰਲੇ ਪਾਸੇ ਆ ਜਿਹੜੇ ਹੈਗੇ ਤੇ ਦੇਖਦੇ ਸਕਦੇ ਤੁਸੀਂ, ਚਾਹੇ ਹੈਗੇ ਆਪਣੇ 10-12 ਖੱਤੇ ਹੋਣੇ, ਪਤਾ ਨਹੀਂ ਕਿੰਨੇ।
ਹਾਂ,
ਤੇ ਬਾਕੀ ਬਾਹਰ ਤਾਂ ਇਹ ਤਾਂ ਇੰਡੀਆ ਨੂੰ ਤਾਂ ਨਹੀਂ ਹੈਗਾ ਵੀ ਕਣਕ ਕੁਣਕ ਹੈ ਜੇ ਬਸ ਮੱਝਾਂ ਕੋਲ ਨਹੀਂ, ਉਹ ਆਪਣਾ ਘਾਹ ਘਰ ਦਾ ਹੋਵੇ ਆਰਗੈਨਿਕ, ਉਹੀ ਬਹੁਤ ਆ।
ਆਪਣੀ ਸਬਜ਼ੀ ਸੁਬਜ਼ੀ ਆਪਣੇ ਲਈ ਬੀਜਣੀ ਹੈ।
ਸਬਜ਼ੀ ਹਾਂ, ਜਦੋਂ ਮਾਤਾ ਹੁਣ ਤਾਂ ਇੰਡੀਆ ਗਈ, ਉਹ ਬੀਜ ਲੈਂਦੀ ਸੀ ਪਹਿਲਾਂ।
ਅੱਛਾ,
ਬਾਕੀ ਹੁਣ ਤਾਂ ਆਪਾਂ ਪਤਾ ਹੋਰ ਹੀ ਹੁਣ ਆ ਕੇ ਬੀਜੂਗੀ ਹੁਣ।
ਹਾਂਜੀ।
ਠੀਕ ਹੈ। ਤੇ ਬੱਚੇ ਖੁਸ਼ ਆ? ਬੱਚੇ ਨਹੀਂ ਕਹਿੰਦੇ ਕਿ ਯਾਰ ਪਾਪਾ ਸ਼ਹਿਰ ਚੱਲੀਏ ਯਾਰ, ਕਿੱਥੇ ਪਿੰਡ ਚ ਲੈ?
ਨਾ ਨਾ, ਉਹ ਤਾਂ ਕਹਿੰਦੇ ਵਧੀਆ ਇੱਥੇ ਸੀਗਾ, ਇੱਥੋਂ ਇੱਥੇ ਹੀ ਪਾਰ ਗਿਆ, ਆਪਣਾ ਘਰ ਹੀ ਪਾਰ ਗਿਆ, ਘਰੇ ਹੀ ਆ।
ਹਾਂ, ਅੱਛਾ,
ਮੋਟਰਸਾਈਕਲ ਦੜਾ ਲੈਂਦੇ ਆ, ਟਰੈਕਟਰ ਦੜਾ ਲੈਂਦੇ ਆ, ਤੇ ਬਾਹਰ ਇੱਥੇ ਪਿੱਛੇ ਟ੍ਰੇਨ ਰਾਈਡ ਚੱਲ ਜਾਈਦਾ ਆ ਨਿਆਣੇ ਲੈ ਕੇ, ਤੇ ਆਪਣੇ ਯਾਰ ਦੋਸਤ ਹੋਰ ਹੈਗੇ ਆ, ਬਸ ਦਿਲ ਲੱਗ ਗਿਆ ਇਦਾਂ ਕਹਦੀ ਏ, ਵਧੀਆ ਉੱਥੋਂ ਖੁੱਲੇ ਪਾਣੀ।
ਠੀਕ ਹੈ, ਠੀਕ ਹੈ। ਚਲੋ ਵਧੀਆ ਚੀਜ਼ ਆ, ਵੱਖਰਾ ਜਿਹਾ ਮਾਹੌਲ ਆ ਸ਼ਹਿਰ ਦੇ ਨਾਲੋਂ, ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਅਮਰੀਕਾ ਆਇਆ ਨੂੰ ਤੁਹਾਨੂੰ?
ਇਹ ਆਪਣੇ ਭਾਈ ਹੋ ਗਿਆ 25 ਸਾਲ ਹੋ ਗਏ ਆਪਾਂ ਨੂੰ, 2 ਸਾਲ ਵਿੱਚ ਆਏ ਸੀ।
ਠੀਕ ਹੈ। ਅੱਜ ਤੇ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਤੁਹਾਡਾ ਬਿਜ਼ਨਸ ਸੈੱਟ ਆ।
ਹਾਂਜੀ।
ਤੰਗੀਆਂ ਵੀ ਵੇਖੀਆਂ ਆ ਕੇ, ਕਿੱਥੇ ਕਿੱਥੇ ਕੰਮ ਕੀਤਾ।
ਬਹੁਤ ਬਹੁਤ ਸਕੂਲੇ ਜਾਂਦੇ ਰਹੇ, ਤਿੰਨ ਤਿੰਨ ਜੋਬਾਂ ਕਰਦੇ ਰਹੇ, ਰਾਤ ਨੂੰ 12 11 ਵਜੇ ਸੌਣਾ, ਜਾ ਕੇ 5 6 ਵਜੇ ਫਿਰ ਉੱਠ ਖੜਨਾ। ਤੇ ਠੀਕ ਰਿਹਾ ਫਿਰ ਵੀ। ਉਹ ਵੀ ਜਿੱਦਾਂ ਕਹਿੰਦੇ ਹੁੰਦੇ ਵੀ ਜ਼ਿੰਦਗੀ ਦੇ ਦੇਖਣਾ ਪੈਂਦਾ ਉਹ ਵੀ ਪਲ ਵੀ ਹਾਰਡ, ਜੇ ਹੁਣ ਉਹ ਪਹਾੜ ਨਾ ਦੇਖਿਆ ਤਾਂ ਸੌਖਾ ਕਿੱਦਾਂ ਆਪਾਂ ਨੂੰ ਮਜ਼ਾ ਆਉਂਦਾ, ਠੀਕ ਨਹੀਂ?
ਕਿਉਂਕਿ ਤਰੱਕੀ ਵੀ ਤਾਂ ਦੇਖੋ, ਕਹਿੰਦੇ ਬੰਦਾ ਪੌੜੀ ਦਰ ਪੌੜੀ ਚੜ੍ਹਦਾ ਜਾਵੇ ਤਾਂ ਵਧੀਆ ਰਹਿੰਦਾ, ਸਿਖਰ ਤੇ ਜਾ ਕੇ ਟਿਕ ਜਾਂਦਾ। ਜੇ ਤੁਸੀਂ ਇੱਕਦਮ ਹੀ ਸਿਖਰ ਤੇ ਚੜ੍ਹ ਜਾਂਦੇ ਤਾਂ ਫਿਰ ਉਹ ਕਹਿੰਦੇ ਪੌੜੀ ਵੀ ਖਿੱਚੀ ਜਾਂਦੀ ਹੁੰਦੀ।
ਹਾਂਜੀ। ਵਾਹ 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 ਵਾਹ, ਉਹੀ ਆ, ਇਹ ਹੌਲੀ ਹੌਲੀ ਸਟੈਪ ਬਾਏ ਸਟੈਪ ਆ। ਤੇ ਬਾਕੀ ਠੀਕ ਆ, ਕਿਰਪਾ ਮਾਲਕ ਦੀ ਹੁਣ ਜਿੱਦਾਂ ਕਹਿੰਦੇ ਵੀ ਕਿਰਪਾ ਮਾਲਕ ਦੀ ਵੀ ਠੀਕ ਹੈ ਸਭ ਕੁਝ ਓਕੇ ਹੁਣ
ਠੀਕ ਹੈ। ਸੰਜੀਵ ਭਾਜੀ ਆ ਜਾਓ ਤੁਸੀਂ ਵੀ ਮਾੜਾ ਜਿਹਾ ਆ ਜਾਓ, ਗੱਲਬਾਤ ਕਰਦੇ ਆ ਤੁਹਾਡੇ ਨਾਲ ਵੀ। ਹੋਰ ਸੰਜੀਵ ਭਾਜੀ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ, ਆਉਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਮਹਾਰਾਜ।
ਅੱਛਾ ਭਾਜੀ, ਮੈਨੂੰ ਦੱਸੋ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
6 ਸਾਲ ਹੋ ਗਏ।
ਅੱਛਾ, ਵਧੀਆ Punjab ਲੱਗਦਾ ਕਿ ਇੱਥੋਂ ਦਾ ਮਾਹੌਲ?
ਸਾਰਾ ਆਪਣਾ ਜੀ, ਇੱਥੇ ਘਰ ਦੇ ਵੀ ਆਪਣੇ ਭੈਣ ਭਰਾ ਸਭ, ਮਾਂ ਬਾਪ ਇੱਥੇ ਸਾਰੇ ਇਕੱਠੇ ਕੰਮ ਕਰਦੇ ਆ ਜੀ।
ਅੱਛਾ,
ਤਾਂ ਕਰਕੇ ਕੋਈ ਮਹਿਸੂਸ ਹੀ ਨਹੀਂ ਹੁੰਦਾ ਜਾਣੀ ਕਿ ਉੱਥੇ ਕਿੱਥੇ।
ਹਾਂ, ਸਾਰਾ ਪਰਿਵਾਰ ਏਦਾਂ ਹੋਵੇ ਤੇ ਨਾਲੇ ਫਿਰ ਜਦੋਂ ਏਦਾਂ ਪਿੰਡ ਦਾ ਮਾਹੌਲ ਬਣਾਇਆ ਹੋਵੇ ਤੇ ਫਿਰ ਕਿੱਥੇ ਹੈ।
ਜੀ ਜੀ, ਉਹੀ, ਹਾਂਜੀ, ਉਹੀ ਤਾਂ ਗੱਲ ਹੈ।
ਇਹਦਾ।
ਰਾਜ ਭਾਈ, ਲੱਗਦੀ ਮਹਿਫਲਾਂ ਫਿਰ ਆਉਂਦੇ ਯਾਰ ਦੋਸਤ ਜਦੋਂ ਕਿਤੇ?
ਹੋਰ ਹੋਰ ਜੀ, ਆਪਾਂ ਦੱਸਾਂ, ਕੱਲ ਮੁੰਡਾ ਗਿਆ ਹਲੇ, ਉਹ ਸੀਗੇ, ਉਹ ਕਹਿੰਦਾ ਘੋੜੀ ਲੈਣੀ ਆ, ਫਰੀਸ਼ਨ ਘੋੜੀ ਇੱਕ ਆਪਾਂ ਸੇਲ ਲਾਈ ਆ, ਤੇ ਉਹ ਕਹਿੰਦਾ ਵੀ ਮੈਨੂੰ ਬਣਾ ਦੇ ਸਟਾਲ। ਤੇ ਪਰਸੋਂ ਮੁੰਡਾ ਢਿੱਲੋਂ ਹੈ ਆਪਣਾ ਯਾਰ ਦੋਸਤ, ਉਹ ਰਾਈਡ ਕਰਦਾ, ਯਾਨੀ ਕਿ ਉਹ ਕੋਈ ਨਾ ਕੋਈ, ਮੈਂ ਕਹਿੰਦਾ ਜੀ ਇੱਕ ਦਿਨ ਛੱਡ ਕੇ 2 ਦਿਨ ਕੋਈ ਨਾ ਕੋਈ ਮਹਿਫਲ ਲੱਗੀ ਰਹਿੰਦੀ ਆ, ਆਇਆ ਰਹਿੰਦਾ ਕੋਈ ਨਾ ਕੋਈ ਇਦਾਂ ਵੀ ਪਿੰਡ ਜਿੱਦਾਂ ਇੰਡੀਆ ਪਿੰਡਾਂ ਹੀ ਨਹੀਂ ਹੁੰਦੇ ਆਪਣੇ, ਵੀ ਆਹ ਚੱਲ ਗਿਆ, ਆਹ ਆ ਗਿਆ, ਮੁੰਡੇ ਆਪਣੇ ਕੰਮ ਕਰਦੇ ਨਾਲ ਆਪਣੇ ਸਾਰੇ ਹੀ।
ਹਾਂਜੀ।
ਤੇ ਬਸ ਚੱਲੀ ਜਾਂਦੀ ਗੱਡੀ, ਠੀਕ ਹੈ।
ਸਰਕਲ ਬਣ ਜਾਂਦਾ ਨਾ ਜਿੱਥੇ ਕੋਈ ਬੰਦਾ।
ਹਾਂਜੀ ਹਾਂਜੀ। ਉੱਦਾਂ ਰਾਈਡ ਕਰਦੇ ਰਹਿੰਦੇ ਆ, ਘੋੜਿਆਂ ਵਾਲੇ ਜਾਣਦੇ ਵੀ ਘੋੜਿਆਂ ਵਾਲੇ ਰਾਈਡ ਕਰਨ ਆ ਜਾਂਦੇ ਆ, ਤੇ ਬਸ ਚਲਿਏ।
ਤੁਸੀਂ ਇੱਥੇ ਪੜ੍ਹੇ ਕਿ ਉੱਥੇ ਪੜ੍ਹੇ Punjab?
ਮੈਂ ਹੀ ਪੜ੍ਹਿਆ ਆਪਣੇ Punjab ਹੀ ਹਾਂਜੀ, ਰਾਮਗੜੀਆ ਕਾਲਜ ਇੱਥੇ BA part 1 ਪਹਿਲਾਂ, ਤੇ ਬਾਹਰ 11ਵੀਂ 12ਵੀਂ ਅੱਟੇ, ਬਾਕੀ 10ਵੀਂ ਤੇ ਉੱਥੇ ਪਿੰਡੇ ਕੀਤੀ ਆ।
ਸੰਜੀਵ ਭਾਜੀ, ਮੈਂ ਪਿੰਡ ਤੇ ਪੁੱਛਿਆ ਨਹੀਂ, ਕਿਹੜਾ ਏਰੀਆ Punjab?
ਪਿੰਡ ਘੁੜਕਾ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਲੋਰ।
ਜ਼ਿਲ੍ਹਾ ਜਲੰਧਰ। ਜਲੰਧਰ ਵਾਲੇ ਤਾਂ ਕਾਫੀ ਹੈ ਨਾ ਇੱਥੇ ਅਮਰੀਕਾ ਦੇ ਵਿੱਚ, ਕਾਫੀ ਪੁਰਾਣੇ ਤੁਰੇ ਹੋਏ।
ਜੀ ਜੀ ਜੀ।
ਬਿਲਕੁਲ ਜੀ। ਤੇ ਰਾਜ ਭਾਜੀ, ਹੋਰ ਵੀ ਸਾਨੂੰ ਫਿਰ ਅੱਗੇ ਦੀ ਸੈਰ ਕਰਾਓ, ਆਪਾਂ ਦੇਖੀਏ ਕਿ ਹੋਰ ਤੁਹਾਡੇ ਫਾਰਮ ਦੇ ਵਿੱਚ ਕੀ ਕੁਛ ਹੈ ਜੀ।
ਚਲੋ ਜੀ ਚਲੋ, ਆਪਾਂ ਤਾਂ ਹੱਦੋਂ ਜ਼ਿਆਦਾ ਕਾਹਲੇ।
ਠੀਕ ਹੈ, ਠੀਕ ਹੈ। ਤੇ ਇੱਧਰ ਫਿਰ ਹੈ ਬੁਲਟ ਬਾਂਟ ਵੀ ਰੱਖੇ ਆ ਜੀ ਹੈ।
ਉਹ ਹਾਂਜੀ।
ਇਹ ਭਾਈ ਆਪਣਾ ਬੰਦਾ ਇਹ ਸਾਂਭਦਾ ਆਪਣਾ ਮੱਝਾਂ ਆਪਣੀਆਂ।
ਅੱਛਾ।
ਉਹਨਾਂ ਦਾ ਸਵੇਰੇ ਨਹੀਂ ਸਾਰਾ ਜਿਹਾ ਪਾ।
ਤਾਂ ਕੌਣ ਮਿਲਦਾ?
ਇਹ ਗੋਰਾ ਹੀ ਆ ਨੀਗਾ, ਉਹ ਆਪਣੇ ਘੋੜੇ ਸਾਂਭਦਾ।
ਮੈਂ ਕਿਹਾ ਫਿਰ ਦੁੱਧ ਦਾ ਇਕੱਠਾ ਕਰਦੇ ਹੋ?
ਹਾਂਜੀ।
ਠੀਕ ਹੈ।
ਇੰਨੀ ਆ।
ਅੱਛਾ ਨਹੀਂ ਭਾਜੀ, ਇੱਧਰ ਨੂੰ ਦਿਖਾਓ ਕੱਟਾ ਇੱਥੋਂ ਦਾ।
ਕੱਟੀ।
ਕੱਟੀ ਹੈ?
ਹਾਂਜੀ।
ਵਾਹ ਜੀ ਵਾਹ।
ਕੱਟਾ ਦਾ ਵੇਚ ਦਿੱਤਾ ਸੀ, ਲੈ ਗਿਆ ਸੀ। ਮੈਂ ਕੱਟਾ ਕਿਆ ਕਰਨਾ?
ਹਾਂ।
ਮੈਂ ਕਿਹਾ ਕੱਟਾ ਫਿਰ ਇੱਕ ਬਹੁਤ ਆ।
ਹਾਂ, ਇੱਧਰ ਮੱਝਾਂ ਦੇ ਵੀ ਮੈਨੂੰ ਲੱਗਦਾ ਹੱਟੀਆਂ ਖੱਟੀਆਂ ਰਹਿੰਦੀਆਂ ਭਾਜੀ।
ਹਾਂਜੀ, ਲੈ ਵੀ ਖੁੱਲੀਆਂ ਸੀ ਪੈਸੀਆਂ, ਖੋਲੋ ਖੋਲੋ ਕੋਈ ਪੁੱਛੋ।
ਅੱਛਾ, ਇਹ ਗੇੜਾ ਕੂੜਾ ਮਾਰ ਕੇ ਰੱਖਿਆ?
ਹਾਂਜੀ, ਦੋ ਨਾਲ ਸਾਨੂੰ ਨਹੀਂ ਆਉਂਦੀ।
ਅੱਛਾ।
ਇਹ ਪੈਂਡਾ ਲੰਬਾ ਨਾ ਫਿਰ।
ਹਾਂ, ਅੱਛਾ, ਉਹ ਘੁੜਿਆਂ ਦੇ ਵਿੱਚ ਜੇ ਕਿਤੇ ਇੱਧਰ ਉੱਧਰ ਜਾਣਾ ਤਾਂ ਫਿਰ।
ਆਹ ਪਹਿਲਾ, ਹਾਂਜੀ, ਸਹੀ ਆ।
ਠੀਕ ਹੈ। ਵਾਹ, ਤੇ ਇੱਥੇ ਫਿਰ ਮੱਝਾਂ ਲਈ ਹੈ?
ਹਾਂਜੀ, ਇਹ ਮੱਝਾਂ ਸ਼ਾਮ ਸਵੇਰੇ ਛੱਡ ਦਿੰਦੇ ਆ, ਸ਼ਾਮ ਨੂੰ ਅੰਦਰ ਕਰ ਦਿੰਦੇ ਇੱਥੋਂ।
ਠੀਕ ਹੈ। Hello brother, how are you?
Not bad.
Not bad.
Not bad. Yeah.
We came here from Prime Punjab TV.
Yeah, that's what Rod was saying.
<laughs> Okay.
Yeah.
So what is your name, brother?
Jeff.
Jeff. How long you here?
6, 7 years.
Okay.
5? I don't know.
5 years.
5, 6, yeah.
You like it here?
Yeah.
Any complaint regarding this guy?
Oh, every day. Come on.
ਕੈਮਰੇ ਤੇ ਰਿਕਾਰਡ ਕਰਾਈ ਜਾਂਦਾ ਹੈ।
Every day, all day.
Always complaining, yeah.
<laughs>
No.
It's part of life.
Okay, brother, thank you so much.
Yeah.
Thank you.
He's a good guy.
Good guy, yeah.
Yeah. Good guy.
We just joke around.
<laughs> Yeah.
Yeah.
ਅੱਛਾ ਭਾਜੀ, ਇਹ ਮੱਝਾਂ ਲਈ ਬਣਾਇਆ ਹੈ? ਤੇ ਮੱਝਾਂ ਕਿੱਥੇ ਜੇ?
ਸਾਫ ਸੁਥਰਾ।
ਮੱਝਾਂ ਤਾਂ ਹੈ ਨਹੀਂ ਇੱਧਰ।
ਮੱਝਾਂ ਉਧਰ ਬਾਹਰ ਛੱਡ ਦਿੰਦੀਆਂ ਫਿਰ ਸਵੇਰੇ ਚੋ ਕੇ ਆਪਣੇ ਮਿਲਕਿੰਗ ਕਰਕੇ ਸਵੇਰੇ ਛੱਡ ਦਿੰਦੀਆਂ ਬਾਹਰ, ਤੁਰੀਆਂ ਫਿਰਦੀਆਂ ਨੇ ਸਾਰੀ ਦਿਹਾੜੀ।
ਅੱਛਾ।
ਵਧੀਆ ਦਿਨ ਲੱਗਾ, ਇੱਕ ਤਾਂ ਧੁੱਪ ਗਈ ਆ।
ਕਹਿੰਦੇ ਨਾ ਰਾਜ ਭਾਜੀ, ਖੁੱਲੀਆਂ ਹੁਣ ਮੱਝਾਂ ਤੇ ਫਿਰ ਦੁੱਧ ਦੱਧ ਵੀ ਕਾਫੀ ਦਿੰਦੀ ਆ।
ਬਿਲਕੁਲ ਬਿਲਕੁਲ। ਹੁਣ
Call him, Rod.
4-5 ਦਿਨ, 4-5 ਮਹੀਨੇ ਹੋ ਗਏ, ਮੱਝਾਂ ਦੇਈ ਜਾਂਦੀਆਂ ਦੁੱਧ ਉਦਾਂ ਹੀ ਵਧੀਆ।
ਅੱਛਾ।
You know how when you move, move to them and they'll come.
ਯਾ ਆਹ ਦੋ ਕੱਟੀਆਂ ਜੀ, ਆਪਣੇ ਘਰ ਦੀਆਂ ਹੀ ਆ ਇਹ।
Visitor.
ਆ ਭਾਜੀ, ਸੰਜੀਵ ਭਾਜੀ, ਮਾੜਾ ਜਿਹਾ ਲਾਗੇ ਆ ਕੇ ਦਿਖਾ ਦਿਓ।
A lot of new people.
ਮੱਝਾਂ ਤਗੜੀਆਂ ਲੱਗਦੀਆਂ।
ਹਾਂਜੀ।
ਕਿੰਨਾ ਕੁ ਦੁੱਧ ਦੇ ਦਿੰਦੀਆਂ?
ਇਹ ਹਾਂਜੀ, ਇੱਕ ਮੱਝ ਦੇ ਦਿੰਦੀ ਆ ਭਾਈ 8-10 ਲੀਟਰ, 7 ਲੀਟਰ।
ਅੱਛਾ।
ਤੇ ਬੈਕ ਗਏ ਇੱਥੇ ਦਾ ਜੇ ਨਵੀਂ ਜੇ ਤਾਜ਼ੀ ਹੋਵੇ ਤਾਂ ਫੇਰ ਤਾਂ ਜ਼ਿਆਦਾ ਵੀ ਦੇ ਦਿੰਦੀ ਹੈ, ਪਰ ਫਿਲਹਾਲ ਇੱਕ ਇੱਕ ਗੈਲਨ ਦੇ ਦਿੰਦੀਆਂ ਇਹ।
ਹਾਂ।
You can pet them.
ਤਾਂ ਦੋ ਆ, ਇੱਕ ਉਹ ਗਿਆ ਦੁੱਧ ਦਿੰਦੀ ਆ, ਇੱਕ ਉਹ ਇੱਧਰ ਆ ਰਹੀ ਆ।
ਤੇ ਭਾਜੀ, ਔਖਾ ਨਹੀਂ ਲੱਗਦਾ ਜਿੱਦਾਂ ਟੇਕ ਕੇਅਰ ਕਰਨਾ?
ਉਹ ਨਾ ਨਾ, ਕਾਹਦੇ ਔਖਾ, ਸਵੇਰੇ 6 ਸਵੇਰੇ ਮਿਲਕ ਲੈਂਦੀਆਂ, ਆਪੇ ਹੀ ਆ ਜਾਂਦੀਆਂ ਵੀ ਚਲੋ ਸਾਨੂੰ ਖਾਣ ਪੀਣ ਦੇ।
ਠੀਕ ਹੈ।
ਤੇ ਮਸ਼ੀਨ ਆਪਾਂ ਰੱਖੀ ਆ, ਕਿਹੜਾ ਹੱਥ ਨਾਲ ਚੋਣੀਆਂ? ਇੰਡੀਆ PUNJAB ਵਾਂਗੂ ਕੰਮ ਤਾਂ ਹੈ ਹੀ ਨਹੀਂ ਕੋਈ। ਸਵੇਰੇ ਆ ਖੁੱਲ੍ਹਾ ਹੀ ਸਾਡੇ ਸਾਹਮਣੇ ਹੀ ਆ।
ਠੀਕ ਹੈ, ਠੀਕ। ਹਾਂ
ਬਸ ਸਵੇਰੇ ਦਰਵਾਜ਼ਾ ਗੇਟ ਖੋਲ ਲਈਦਾ ਹੈ, ਬਾਹਰ ਨਿਕਲ ਜਾਂਦੀਆਂ। ਤੇ ਮੈਂ ਕਹਿੰਦਾ ਚਾਹੇ ਹੁਣ ਅੰਦਰ ਗਾੜ ਖੋਲ, ਅੰਦਰ ਵੜ ਜਾਣਾ ਨਹੀਂ।
ਹਾਂ।
ਬਿਲਕੁਲ, ਨੋ ਪ੍ਰੋਬਲਮ, ਇਹ ਤਾਂ ਬਸ ਲੱਗਦਾ ਹੀ ਆ।
ਤੇ ਜਦੋਂ ਤੁਸੀਂ, ਸੰਜੀਵ ਭਾਜੀ ਘੁਮਾ ਲਿਓ ਇੱਧਰ, ਜਦੋਂ ਤੁਸੀਂ ਆਏ ਸੀਗੇ ਅਮਰੀਕਾ ਦੇ ਵਿੱਚ, ਇੱਥੇ ਫਾਰਮ ਤੇ ਆਏ, ਫਾਰਮ ਦੀ ਪਲੈਨਿੰਗ ਕੀਤੀ ਜਾਂ ਪਹਿਲਾਂ ਕਿਤੇ ਹੋਰ ਰਹਿੰਦੇ ਸੀ?
ਆ ਗਏ।
ਤੇ ਪਹਿਲਾਂ ਹੀ ਅਲਗੋਂ ਰਹਿੰਦੇ ਸੀਗੇ।
ਅੱਛਾ,
ਉੱਥੇ ਇੱਦਾਂ ਵੀ ਉਹ ਸਿਟੀ ਵਿੱਚ ਜਿੱਦਾਂ ਨਾਰਮਲ ਘਰ ਬਾਕੀ ਬੰਦੇ ਯੂਜ਼ਲੀ ਆਉਂਦਾ ਹੀ ਆ ਇੱਦਾਂ ਅਮਰੀਕਾ 'ਚ।
ਹਾਂਜੀ,
ਉਹ ਤੁਹਾਨੂੰ ਪਤਾ ਜ਼ਮੀਨਾਂ ਜਮੂਨਾਂ ਇੱਥੇ ਲੈਣਾ ਇਹ ਤਾਂ ਖਾਬ ਹੀ ਹੁੰਦਾ ਬੰਦੇ ਦਾ। ਮਸੀਂ ਬੜੀਆ ਮਿਹਨਤ ਕਰਕੇ ਕਦੀ ਆਹ ਕਰ, ਕਦੀ ਕੁਛ ਕਰ, ਭੱਜ ਦੌੜ ਕੇ ਕਦੀ ਐਲੇ ਜਾ ਸਮਾਨ ਚੱਕ, ਬੜੀ ਤੁਹਾਨੂੰ ਪਤਾ ਤਾਂ ਕਿਤੇ ਕਰੋਨਾ ਥੋੜ੍ਹਾ ਇੱਦਾਂ ਵੀ ਬਿਜ਼ਨਸ ਵਧੀਆ ਚੱਲ ਗਿਆ ਆਪਣਾ।
ਠੀਕ ਹੈ,
ਉਦੋਂ ਕਈ ਬੰਦੇ ਆਊਟ ਆਫ ਬਿਜ਼ਨਸ ਵੀ ਬਥੇਰੇ ਹੋਏ ਉੱਦਾਂ, ਪਰ ਆਪਣੇ ਮਾਲਕ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਪਿਆ। ਤੇ ਉਦੋਂ ਫਿਰ ਆਪਾਂ ਲਈ ਜ਼ਮੀਨ ਕਰੋਨਾ ਟਾਈਮ ਵਿੱਚ, ਤੇ ਬਸ ਵਾਧੇ ਬਸ ਖੁਆਬ ਹੀ ਸੀਗਾ ਆਪਣਾ ਪੂਰਾ ਹੋ ਗਿਆ ਇੱਕ ਤਰ੍ਹਾਂ ਦੇ ਕਹਿ ਲਈਏ, ਠੀਕ ਨਹੀਂ।
ਠੀਕ ਹੈ, ਠੀਕ ਹੈ,
ਤੇ ਲੱਗੇ ਰਹੇ ਆਖਰ ਸਾਲ ਡੇਢ ਸਾਲ ਦੁਆਲੇ ਦੇ ਮੁੜ ਕੇ, ਪਰ we finally got it.
ਠੀਕ ਹੈ।
Yeah.
ਤੇ ਬਹੁਤ ਬਹੁਤ ਸ਼ੁਕਰੀਆ ਰਾਜਪਾਲ ਜੀ, ਤੁਸੀਂ ਸਾਨੂੰ ਸਾਡੇ ਦਰਸ਼ਕਾਂ ਦੇ ਲਈ ਸਮਾਂ ਕੱਢਿਆ।
ਹਾਂਜੀ ਹਾਂਜੀ
Thank you so much. ਤੇ ਆਸ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰੀਕੇ ਨਾਲ ਨੇਚਰ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹੋਗੇ।
ਹਾਂਜੀ ਹਾਂਜੀ।
ਔਰ ਦਰਸ਼ਕੋ, ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀ ਕੋਈ ਸਟੋਰੀ ਹੈ ਅਮਰੀਕਾ ਦੇ ਵਿੱਚ, ਤਾਂ ਸਾਡੇ ਨਾਲ ਆ TV ਸਕਰੀਨ ਤੇ ਅਸੀਂ ਨੰਬਰ ਸ਼ੇਅਰ ਕਰਾਂਗੇ, ਜਰੂਰ ਰਾਬਤਾ ਕਾਇਮ ਕਰਿਓ। ਇਸ ਤਰ੍ਹਾਂ ਦੀਆਂ ਸਟੋਰੀਆਂ ਤੁਹਾਨੂੰ ਹੋਰ ਕਿੱਦਾਂ ਦੀਆਂ ਲੱਗੀਆਂ ਜਾਂ ਅੱਜ ਦੀ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਜਰੂਰ ਸਾਡੇ ਨਾਲ ਸਾਂਝੇ ਕਰਿਓ। ਦੇਖਦੇ ਰਹੋ prime Punjab TV. Camera person Sanjeev ਦੇ ਨਾਲ ਅਮਨ ਚੰਦ, Prime Punjab TV, Sacramento.